ਬੰਦ ਕਰੋ ਲਾਈਟਾਂ, ਪਹਿਲਾਂ ਲਾਈਟਾਂ ਬੰਦ ਕਰੋ। ਚਲੋ ਚਲੋ ਨਿਕਲੋ, ਆ ਲਾਈਟਾਂ ਬੰਦ ਕਰੋ। ਬੰਦ ਕਰ ਲਾਈਟਾਂ ਇਹ।
ਲਾਈਟਾਂ ਬੰਦ ਕਰੋ ਜੀ, ਇੰਡੋਰ ਤੇ ਆਊਟਡੋਰ ਸਾਰੀ ਲਾਈਟਾਂ ਬੰਦ। ਸਾਰੀ ਇੰਡੋਰ ਤੇ ਆਊਟਡੋਰ ਲਾਈਟਾਂ ਬੰਦ ਕਰੋ ਪਲੀਜ਼, ਸਾਰੇ ਬੰਦ ਕਰ ਦਿਓ ਜੀ। ਦੀ ਲਾਈਟਾਂ ਇੰਡੋਰ ਤੇ ਆਊਟਡੋਰ ਸਾਰੀਆਂ ਬੰਦ ਕਰੋ ਜੀ।
ਸ਼ਹਿਰ ਰਾਜਪੁਰਾ ਦੀ ਆਪਾਂ ਗੱਲ ਕਰੀਏ ਤਾਂ ਸ਼ਹਿਰ ਰਾਜਪੁਰਾ ਦੇ ਵਿੱਚ ਸਿਟੀ ਐਸਐਚਓ ਕਿਰਪਾਲ ਸਿੰਘ ਜਿਹੜੇ ਐਸਐਚਓ ਨੇ, ਉਹਨਾਂ ਦੀ ਜਿਹੜੀ ਟੀਮ ਵੱਲੋਂ ਜਿਹੜਾ
ਉਹ ਵੀ ਆਪਣੀ ਟੀਮ ਦੇ ਨਾਲ ਦੁਕਾਨਾਂ ਨੂੰ ਬੰਦ ਕਰਵਾ ਰਹੇ ਹਨ। ਦੁਕਾਨਦਾਰਾਂ ਵੱਲੋਂ ਵੀ ਸਿਟੀ ਪੁਲਿਸ ਰਾਜਪੁਰਾ ਦਾ ਸਹਿਯੋਗ ਕੀਤਾ ਜਾ ਰਿਹਾ ਹੈ, ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਜਾ ਰਹੀਆਂ ਨੇ। ਸਰ, ਅੱਜ ਜਿਹੜਾ ਬਾਜ਼ਾਰ ਬੰਦ ਕਰਾਉਣ ਦਾ ਹੁਕਮ ਕਰਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਅੱਜ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਪਤਾ ਵੀ ਆਪਣਾ ਜਿਹੜਾ ਇੰਡੀਆ ਉਹ ਇਸ ਟਾਈਮ ਰੈੱਡ ਲਾਈਟ ਤੇ ਚੱਲ ਰਿਹਾ। ਇਸ ਕਰਕੇ ਜੋ ਵੀ ਤੁਹਾਡੀਆਂ ਪਹਿਲਾਂ ਤਾਂ ਲਾਈਟਾਂ, ਜਦੋਂ ਸਾਇਰਨ ਵੱਜਦਾ ਹੈ, ਉਦੋਂ ਤੁਸੀਂ ਜਾ ਰਹੇ ਗੱਡੀ ਜਦੋਂ ਸੁਣਦੇ ਹੋ, ਉਦੋਂ ਆਲ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਨੇ। ਤੇ ਇੱਕ ਤਾਂ ਆਪਣਾ ਆਊਟਡੋਰ ਤੇ ਇਨਡੋਰ ਤੇ ਕੋਈ ਲਾਈਟ ਨਾ ਬਲੇ, ਪ੍ਰਸ਼ਾਸਨ ਦਾ ਸਾਥ ਦਿਓ, ਦੇਸ਼ ਦੇ ਨਾਲ ਖੜੋ। ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਵੀ ਹਦਾਇਤ ਆਉਂਦੀ ਹੈ ਪ੍ਰਸ਼ਾਸਨ ਵੱਲੋਂ, ਉਹਦੀ ਪਾਲਣਾ ਕਰੋ, ਤਾਂ ਜੋ ਆਪਾਂ ਦੇਸ਼ ਦੇ ਨਾਲ ਖੜੀਏ, ਤਾਂ ਜੋ ਜੋ ਦੁਸ਼ਮਣ ਦੀਆਂ ਚਾਲਾਂ ਨੇ ਉਹਨੂੰ ਆਪਾਂ ਨਾ ਕਾਮਯਾਬ ਹੋਣ ਦਈਏ।
ਸਰ, ਜਿਹੜੀ ਅੱਜ ਦੀ ਗਾਈਡਲਾਈਨ ਦਿੱਤੀ ਗਈ ਹੈ, ਇਹਦੇ 'ਚ ਛੂਟ ਕਿਹਨੂੰ ਕਿਹਨੂੰ ਦਿੱਤੀ ਗਈ ਹੈ?
ਨਹੀਂ, ਛੂਟ ਤਾਂ ਇਕੱਲੀ ਜੀ ਹਸਪੀਟਲਾਂ ਨੂੰ ਛੂਟ ਹੈ ਜੀ। ਬਾਕੀ ਸਾਰੀ ਜਿਹੜੀਆਂ ਤੁਹਾਡੇ ਸੋਲਰ ਲਾਈਟ 'ਚ ਨੇ, ਇਹ ਰਾਤ ਵੀ ਆਪਾਂ ਦੇਖਿਆ ਬਹੁਤ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ ਜੀ। ਇਹ ਆਪਣੇ ਆਪ ਹੀ ਹੁਣ ਦੇਖੋ ਬਲ ਜਾਣਗੀਆਂ, ਇਹਨਾਂ ਨੂੰ ਨਾ ਤਾਂ ਇਹਨਾਂ ਦਾ ਕੋਈ ਸਵਿੱਚ ਹੁੰਦਾ। ਇਸ ਕਰਕੇ ਇਹਨਾਂ ਨੂੰ ਇਹਨਾਂ ਦੀ ਜਿਹੜੀ ਲਾਈਟ ਵਗੈਰਾ ਉਹ ਪ੍ਰੋਪਰ ਹੀ ਘਟਾ ਦਿੱਤੀ ਜਾਵੇ, ਕਿਉਂਕਿ ਜਦੋਂ ਰੈੱਡ ਲਾਈਟ ਜਾਂ ਕੋਈ ਸਾਇਰਨ ਵੱਜੂਗਾ, ਇਹਨਾਂ ਨੂੰ ਬੰਦ ਕਰਨਾ ਬਹੁਤ ਔਖਾ ਹੈ। ਸੋਲਰ ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ ਹੈ।
ਸਰ, ਕਿੰਨੇ ਵਜੇ ਤੋਂ ਅੱਜ ਸ਼ੁਰੂ ਕਰ ਰਹੇ ਹੋ ਜੀ?
ਹੁਣ ਅਸੀਂ 7 ਵਜੇ ਤੋਂ ਬੰਦ ਕਰਾ ਰਹੇ ਹਾਂ ਜੀ। ਟੋਟਲ 8 ਵਜੇ ਸਾਰੀ ਪ੍ਰੋਪਰ ਸ਼ਹਿਰ ਬੰਦ ਹੋਊਗਾ।
ਸਰ, ਜਿਵੇਂ ਮੈਡੀਕਲ ਸਟੋਰ ਹੈਗੇ ਆ ਜਾਂ ਹੋਰ ਹੈਗੇ ਆ, ਇਹ ਸਾਰਿਆਂ ਨੂੰ ਬੰਦ ਕਰਨ ਦੇ ਹੁਕਮ ਕੀਤੇ ਜਾਣਗੇ ਜੀ?
ਨਹੀਂ, ਮੈਡੀਕਲ ਸਟੋਰ ਵਗੈਰਾ ਖੁੱਲੇ ਰਹਿਣਗੇ, ਪਰ ਉਹਨਾਂ ਤੇ ਕੋਈ ਲਾਈਟ ਵਗੈਰਾ ਨਹੀਂ ਚੱਲੂਗੀ ਜੀ।
ਡਿਮ ਲਾਈਟ ਦੇ ਕੰਮ?
ਹਾਂ, ਡਿਮ ਲਾਈਟ ਤੇ ਕੰਮ ਕਰਨਗੇ।
ਤੇ ਸਰ, ਜ਼ਿਆਦਾਤਰ ਜਿਹੜੇ ਜੀਟੀ ਰੋਡ ਦੇ ਉੱਪਰ ਠੇਕੇ ਖੁੱਲੇ ਹੋਏ ਆ, ਇਹ 45 45 ਲਾਈਟਾਂ ਲਾ ਕੇ ਰੱਖਦੇ, ਇਹਨਾਂ ਬਾਰੇ ਵੀ ਕੋਈ
ਨਹੀਂ, ਸਾਰੇ ਠੇਕੇਦਾਰਾਂ ਨੂੰ ਜਾਂ ਠੇਕੇ ਵਾਲਿਆਂ ਨੂੰ ਸਾਰਿਆਂ ਨੂੰ ਨੋਟ ਕਰਾਤਾ ਜੀ। ਜਿਹੜਾ ਹੁਣ ਤੋਂ ਬਾਅਦ ਕੋਈ ਲਾਈਟ ਜਲੂਗੀ, ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਕਈ ਲੋਕ ਸਰ ਜਿਵੇਂ ਬੰਦ ਹੋਣ ਤੋਂ ਬਾਅਦ ਮੋਟਰਸਾਈਕਲਾਂ ਤੇ ਘੁੰਮਦੇ ਆ ਜਾਂ ਲਾਈਟਾਂ ਲਗਾ ਕੇ ਘੁੰਮਦੇ ਆ, ਉਹਨਾਂ ਤੇ
ਉਹ ਵੀ ਅਸੀਂ ਕਾਰਵਾਈ ਕਰਾਂਗੇ ਜੀ ਅੱਜ।
ਸਰ, ਅੱਜ ਬਾਜ਼ਾਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਟੋਟਲੀ ਬੰਦ ਕਰ ਦੇਣੇ ਆ ਜੀ?
ਹੁਣ 8 ਵਜੇ ਟੋਟਲ ਹੀ ਬੰਦ ਹੋ ਜਾਊਗਾ। 7 ਵਜੇ ਦੇ ਅਸੀਂ ਕਰਾ ਰਹੇ ਹਾਂ, 8 ਵਜੇ ਤੋਂ ਪਹਿਲਾਂ ਜਿਹੜਾ ਬਾਜ਼ਾਰ ਟੋਟਲ ਬੰਦ ਰਹੂਗਾ।
ਤੇ ਸਰ, ਇਹ ਕਿੰਨੇ ਦਿਨ ਰਹੂਗਾ ਜੀ ਇਸ ਤਰ੍ਹਾਂ ਲਗਾਤਾਰ?
ਇਹ ਅਗਲੇ ਹੁਕਮਾਂ ਤੱਕ ਦੇਖਦੇ ਹਾਂ, ਜੋ ਹੁਣ ਅੱਗੇ ਹਦਾਇਤਾਂ ਆਉਂਦੀਆਂ ਨੇ, ਜੋ ਸੀਨੀਅਰ ਅਫਸਰਾਂ ਦੀ ਹਦਾਇਤਾਂ ਆਉਂਦੀਆਂ ਸੀ, ਉਹਨਾਂ ਦੀ ਹਦਾਇਤਾਂ ਨੂੰ ਪਾਲਣਾ ਕਰੋ ਉਹਨਾਂ ਦੀ, ਤੇ ਜਿਵੇਂ ਵੀ ਜੋ ਵੀ ਹਦਾਇਤ ਆਉਂਦੀ ਹੈ ਉਹਦੀ ਇਨ ਬਿਨ ਪਾਲਣਾ ਕਰੋ।
ਸਰ, ਹੁਣ ਪ੍ਰਸ਼ਾਸਨ ਦਾ ਇਹ ਹੁਕਮ ਹੈ ਵੀ ਰੋਜ਼ਾਨਾ ਡੇਲੀ 8 ਵਜੇ?
ਨਹੀਂ, ਅਜੇ ਰੋਜ਼ਾਨਾ ਦਾ ਕੋਈ ਨਹੀਂ ਹੈ ਜੀ। ਸਾਨੂੰ ਅੱਜ ਦਾ ਜੋ ਹੁਕਮ ਹੋਇਆ ਉਹਦੇ ਲਈ ਅਸੀਂ ਗੱਲ ਕਰ ਰਹੇ ਹਾਂ। ਰੋਜ਼ਾਨਾ ਜੋ ਕੱਲ ਹੋਊਗਾ, ਉਹ ਕੱਲ ਤੁਹਾਨੂੰ ਅੱਗੇ ਦੇ ਦਿੱਤੀ ਜਾਊਗੀ।